ਜਿੰਨੇ ਵੀ ਆਪਣੇ ਰੁਮਾਲ ਸਾਹਿਬ ਹਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਚੰਦੋਆ ਸਾਹਿਬ ਸਦਾਨਾ ਬ੍ਰਦਰਸ ਪਟਿਆਲੇ ਤੋਂ, ਇਹ ਸਾਰੀ ਸੇਵਾ ਉਹਨਾਂ ਦੀ ਹੈ ਜੀ। ਬੜੇ ਉੱਦਮ ਤੇ ਚਾਅ ਨਾਲ ਸੇਵਾ ਕਰ ਰਹੇ ਹਨ। ਸੋ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਗੁਰੂ ਪੰਥ ਦੀ ਸੇਵਾ ਕਰਦੇ ਰਹਿਣ। ਉਹਨਾਂ ਦੀ ਕੁਆਲਿਟੀ ਬਹੁਤ ਹੀ ਲਾਜਵਾਬ ਕੁਆਲਿਟੀ ਹੈ। ਬਹੁਤ ਹੀ ਚੰਗਾ ਕੰਮ ਕਰਕੇ ਬਹੁਤ ਥੋੜ੍ਹੇ ਪੈਸੇ 'ਚ ਵਧੀਆ ਕੰਮ ਕਰਕੇ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸੰਗਤ ਸਾਹਿਬ ਸੋਲਨ ਹਿਮਾਚਲ ਦੇ ਵਿੱਚ ਇਹ ਗੁਰਦੁਆਰਾ ਸਥਾਪਿਤ ਹੈ ਜੀ। ਇਸ ਗੁਰੂ ਘਰ ਦੇ ਵਿੱਚ ਜਿੰਨੇ ਵੀ ਗੁਰਪੁਰਬ ਮਨਾਏ ਜਾਂਦੇ ਨੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਵਿਸਾਖੀ ਦਾ, ਹੋਰ ਕਈ ਗੁਰਪੁਰਬ ਮਨਾਏ ਜਾਂਦੇ ਹਨ। ਜੋ ਇਹਨੇ ਇਸ ਗੁਰੂ ਘਰ ਦੇ ਵਿੱਚ ਜਿੰਨੇ ਵੀ ਆਪਣੇ ਰੁਮਾਲ ਸਾਹਿਬ ਹਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਚੰਦੋਆ ਸਾਹਿਬ ਸਦਾਨਾ ਬ੍ਰਦਰਸ ਪਟਿਆਲੇ ਤੋਂ, ਇਹ ਸਾਰੀ ਸੇਵਾ ਉਹਨਾਂ ਦੀ ਹੈ ਜੀ। ਬੜੇ ਉੱਦਮ ਤੇ ਚਾਅ ਨਾਲ ਸੇਵਾ ਕਰ ਰਹੇ ਹਨ। ਸੋ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਗੁਰੂ ਪੰਥ ਦੀ ਸੇਵਾ ਕਰਦੇ ਰਹਿਣ। ਬੜਾ ਬੜਾ ਧੰਨਵਾਦ ਉਹਨਾਂ ਦਾ ਜੀ। ਜੋ ਸਦਾਨਾ ਬ੍ਰਦਰਸ ਪਟਿਆਲੇ ਹਰੇ ਹਨ, ਉਹਨਾਂ ਦੀ ਕੁਆਲਿਟੀ ਬਹੁਤ ਹੀ ਲਾਜਵਾਬ ਕੁਆਲਿਟੀ ਹੈ। ਬਹੁਤ ਹੀ ਚੰਗਾ ਕੰਮ ਕਰਕੇ ਬਹੁਤ ਥੋੜ੍ਹੇ ਪੈਸੇ 'ਚ ਵਧੀਆ ਕੰਮ ਕਰਕੇ ਦਿੰਦੇ ਹਨ। ਸੋ ਸਾਧ ਸੰਗਤ ਨੂੰ ਬੇਨਤੀ ਹੈ ਕਿ ਜਦੋਂ ਵੀ ਆਪਾਂ ਨੇ ਰੁਮਾਲਾ ਸਾਹਿਬ ਲੈਣਾ ਹੈ, ਚੰਦੋਆ ਸਾਹਿਬ ਲੈਣਾ ਹੈ, ਜ਼ਰੂਰ ਉਹਨਾਂ ਦੀ ਸੇਵਾ ਲੈਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।